ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ ਆ ਜਿਹੜਾ ਤੁਸੀਂ ਪਰਿਵਾਰ ਨੂੰ ਸੇਧ ਦੇਣ ਵਾਲੇ ਬਹੁਤ ਪਿਆਰੇ ਪਿਆਰੇ ਕਮੈਂਟ ਕਰਦੇ ਆ। ਤੇ ਬਾਕੀ ਬੈਠੇ ਆ ਜੀ ਆਪਣੇ ਪਰਿਵਾਰ ਦੇ ਵਿੱਚ, ਦੁਪਹਿਰ ਦੇ ਤਿੰਨ ਵੱਜ ਚੁੱਕੇ ਆ। ਵੀ ਢਾਈ ਕੁ ਵਜੇ ਮੰਨ ਲਓ ਅੱਧਾ ਘੰਟਾ ਪਹਿਲਾਂ ਆਪਣੇ ਬੱਚੇ ਆ ਜਿਹੜੇ ਸਕੂਲ ਤੋਂ ਆਏ ਆ। ਕੈਮਰਾ ਕਰ ਲੈ ਜਿਹੜੀ ਆਪਣੀ ਬਣੀ ਵੀ ਆ ਜੀ ਜਸ਼ਨ, ਉਹਦੇ ਨਾਲ ਵੀ ਮਿਲਾਉਂਗਾ। ਪਰਮ ਵੀ ਬੈਠਾ ਹੈ, ਪਰਮ ਦੀ ਮੰਮੀ, ਅਮਨ ਵੀ ਬੈਠਾ। ਵੀਡੀਓ ਬਣਾਉਣ ਦਾ ਬਸ ਬੈਠੇ ਬੈਠੇ ਸਿਲਸਿਲਾ ਬਣ ਗਿਆ ਬਾਈ। ਅੱਗੇ ਸਕੂਲ ਤੋਂ ਜਦੋਂ ਜਸ਼ਨ ਆਉਂਦੀ ਹੈ ਵੀ ਚਾਹੇ ਅਸੀਂ ਘਰ ਵੀ ਹੋਈਏ, ਪਰਮ ਨੂੰ ਜਾ ਕੇ ਆਪ ਲਿਆਉਂਦੀ ਹੈ। ਚਲੋ ਭੈਣ ਭਾਈ ਦਾ ਪਿਆਰ ਹੈ ਇਹ ਵੀ। ਮੈਂ ਵੀ ਕਈ ਗੱਲਾਂ ਚਲੋ ਚਲੇ ਜਾਂਦਾ, ਪਰ ਕਹਿ ਦਿੰਦੀ ਪਾਪਾ ਜੀ ਮੈਂ ਲਿਆਉਂਦੀ ਆ, ਘਰ ਤੇ ਥੋੜ੍ਹੀ ਜਿਹੀ ਦੂਰ ਹੈ, ਪਰਮ ਦੀ ਵੈਨ ਆਉਂਦੀ ਹੈ। ਵੀ ਅੱਜ ਪਤਾ ਨਹੀਂ ਕਿਆ ਹੋਇਆ ਵੀ ਮੈਨੂੰ ਬੈਠੇ ਹੋਏ ਮੈਂ ਪਿਆ ਤਾਂ ਮੈਂ ਆ ਕੇ ਕਹਿ ਤਾ ਵੀ ਮੈਂ ਲਿਆਵਾਂ ਪਰਮ ਨੂੰ। ਕਹਿੰਦੀ ਵੀ ਹਾਂ ਪਾਪਾ ਜੀ ਤੁਸੀਂ ਲਿਆਓ। ਬਾਕੀ ਬਾਈ ਉਹ ਬਾਅਦ ਜਿਹੜਾ ਉਹਨੇ ਰੋਣ ਲੱਗ ਗਈ ਆਪਣੀ ਮੰਮੀ ਕੋਲ, ਪਤਾ ਨਹੀਂ ਹੁਣ ਕਿਆ ਗੱਲ ਹੋਈ, ਉਹ ਵੀ ਮੈਂ ਤੁਹਾਨੂੰ ਦੱਸਦਾ, ਜਸ਼ਨ ਤੇ ਹੀ ਪੁੱਛਦੇ ਆ। ਚਲੋ ਪਹਿਲਾਂ ਜਸ਼ਨ ਨੂੰ ਮਿਲੋ ਜੀ,
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਇੱਧਰ ਮਿਲੋ ਜੀ, ਉੱਧਰ ਮਿਲੋ ਜੀ,
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਉਹ ਉੱਧਰ ਮਿਲੋ ਜੀ। ਸਤਿ ਸ੍ਰੀ ਅਕਾਲ ਜੀ। ਉਹ ਬਾਈ ਦੇਖੋ ਗਰਮੀ ਇੰਨੀ ਹੈ ਵੀ ਏਸੀ ਲੱਗਿਆ ਵਾ। ਚਲੋ ਤੁਹਾਨੂੰ ਬਾਹਰ ਦਾ ਮੌਸਮ ਵੀ ਜਿਹੜਾ ਦਿਖਾਇਆ ਜਾਊਗਾ ਉਹ ਵੀ, ਹਨਾ ਹਰਜੀਤ?
ਹਾਂਜੀ, ਦੁਪਹਿਰ ਨੂੰ ਤਾਂ ਗਰਮੀ ਹੋ ਜਾਂਦੀ ਹੈ। ਕੁਛ ਬੱਚੇ ਜਾਂ ਸਕੂਲ ਤੇ ਆਉਣ ਉਸ ਟਾਈਮ ਫਿਰ ਲਾਉਣਾ ਪੈਂਦਾ ਥੋੜਾ ਜਿਹਾ, ਕਿਉਂਕਿ ਸਕੂਲ ਦੀਆਂ ਡਰੈਸਾਂ ਭਾਰੀ ਹੁੰਦੀਆਂ ਵੀ ਬੱਚੇ ਗਰਮੀ ਮੰਨਦੇ ਥੋੜੀ ਜ਼ਿਆਦਾ।
ਹਨਾ? ਹਾਂ। ਪੰਮੂ ਕਿੰਨੀ ਕੁ ਗਰਮੀ ਤੀ ਅੱਜ?
ਬਹੁਤ ਬਹੁਤ।
ਕਿੰਨੀ? ਇੰਨੀ ਦੀ ਬਹੁਤ ਤੀ।
ਹਾਂਜੀ।
ਲੈ ਹਾਂ ਬਈ ਜਸ਼ਨ, ਕਿੰਨੀ ਗਰਮੀ ਤੀ?
ਹਾਂ, ਬਹੁਤ ਗਰਮੀ ਤੀ।
ਹਾਂ, ਕਿਆ ਹੋਇਆ ਤਾਂ ਬਾਈ? ਹਾਂ ਦੱਸ ਬਾਈ ਜਸ਼ਨ ਬਾਈ।
ਜਸ਼ਨ ਤਾਂ ਜੀ ਜੱਦੀ ਸਕੂਲ ਤੇ ਆਈ ਆ ਵੀ ਉਦਾਸ ਬੈਠੀ ਆ ਜੱਦੀ, ਤੁਸੀਂ ਪਰਮ ਨੂੰ ਲੈਣ ਚਲੇ ਗਏ ਤਾਂ ਹੀ ਨਹੀਂ ਅੱਜ ਇਹਦਾ ਮਨ ਜਾ ਸਾਈਡ ਤਾਂ।
ਹਾਂ
ਤੇ ਮੈਂ ਪੁੱਛਿਆ ਵੀ ਕਿਆ ਗੱਲ ਹੋ ਗਈ, ਵੀ ਸਕੂਲ 'ਚ ਲੜਾਈ ਹੋ ਗਈ ਸਹੇਲੀਆਂ ਨਾਲ? ਕਹਿੰਦੀ ਨਹੀਂ ਮੰਮੀ।
ਹਾਂ
ਮੈਂ ਫਿਰ ਕਿਆ ਗੱਲ ਹੋਈ ਵੀ ਦੱਸ ਮੈਨੂੰ। ਫਿਰ ਮੈਂ ਪੁੱਛੀ ਗੱਲਾਂ ਜੀਆਂ ਵਿੱਚ ਲੈ ਕੇ, ਤੇ ਪਹਿਲਾਂ ਤਾਂ ਰੋਈ ਗਈ, ਦੱਸੇ ਨਾ ਕੁਛ।
ਹਾਂ
ਤੇ ਥੋੜੀ ਦੇਰ ਬਾਅਦ ਫਿਰ ਮੈਂ ਦੁਬਾਰਾ ਪੁੱਛਿਆ, ਕਹਿੰਦੀ ਮੰਮੀ ਅੱਜ ਡੌਗੀ ਵੀ ਡੌਗੀ ਦੀ ਟੱਕਰ ਹੋ ਗਈ, ਕਹਿੰਦੀ ਮੋਟਰਸਾਈਕਲ ਨਾਲ।
ਹਾਂ
ਕਹਿੰਦੀ ਵੀ ਕੋਈ ਵੀਰਾ ਜਾ ਰਿਹਾ ਤਾਂ ਵੀ ਆਪਣਾ ਫੋਨ 'ਚ ਧਿਆਨ ਤਾਂ ਵੀ ਡੌਗੀ ਦੇ ਲੱਤਾਂ ਤੋੜ ਗਿਆ, ਕਹਿੰਦੀ ਉੱਪਰ ਨੂੰ ਮੋਟਰਸਾਈਕਲ ਲੰਘ ਗਿਆ ਉਹਦੇ।
ਹਾਂ।
ਵੀ ਦੱਸਦੀ ਬਹੁਤ ਔਖਾ ਦੱਸ ਹੋਇਆ ਫਿਰ।
ਨਹੀਂ, ਮਤਲਬ ਟੱਕਰੇ ਹੋ ਗਈ ਤੀ।
ਅੱਛਾ ਨਾ ਫਿਰ ਤੈਨੂੰ ਕਿਆ ਹੋ ਗਿਆ? ਹਾਂ ਲੈ
ਕੁਛ ਨਹੀਂ ਬਸ।
ਬਸ ਜੱਦੀ ਰੋ ਰਹੀ ਹੈ ਜੀ, ਬਹੁਤ ਔਖੀ ਚੁੱਪ ਕਰਾਈ ਹੈ। ਮੈਂ ਵੀ ਊਂ ਲੰਘ ਗਿਆ ਹੋਣਾ ਵੀ ਉੱਠ ਜਾਣਾ ਉਹਨੇ ਬਾਅਦ ਮਾ।
ਹੋ ਜਾਂਦਾ ਉਹ ਕਿਤੇ ਉਹਨਾਂ ਉਹ ਜੇ ਵਿੱਚ ਵੱਜੇ ਤੇ ਸੱਟ ਵੱਜੀ ਹੋਣੀ, ਇਹਨੂੰ ਹੋ ਗਿਆ ਹੈਂ।
ਬਸ ਜੱਦੀ ਅੱਜ ਸਾਈਡ ਜੀ ਹੈ, ਜੱਦੀ ਆਈ ਹੈ।
ਹਾਂ ਬਈ ਜਸ਼ਨ ਇੰਨਾ ਫਿਰ ਚੱਕ ਲਿਆਉਣਾ ਤਾਂ ਘਰ ਨੂੰ, ਕਾਲੂ ਦੇ ਨਾਲ ਰੱਖ ਲੈਣਾ ਤਾਂ। ਹੈਂ
ਪਰਮ ਤੇ ਪੁੱਛਿਓ ਜੀ ਕਿਹੜਾ ਕਿਹੜਾ ਡੌਗੀ ਰੱਖਣਾ ਹੈ।
ਹਾਂ ਬਈ ਕਿਹੜਾ ਕਲਰ ਰੱਖਣਾ ਡੌਗੀ?
ਪਿਟਬੁਲ ਪਿਟਬੁਲ।
ਹੈਂ ਆ ਤੇਰੇ ਪਿੱਟਬੁੱਲ। ਲੈ
ਕੱਲ ਦਾ ਕਹਿ ਰਿਹਾ ਹੈ, ਕਹਿੰਦਾ ਮੰਮੀ ਪਿਟਬੁਲ ਲੈ ਕੇ ਆਉਣਾ, ਕਹਿੰਦਾ ਮੈਂ ਤਾਂ ਡੌਗ ਹਾਊਸ ਬਣਾਉਂਗਾ ਉਰੇ।
ਲਓ ਬਾਈ, ਜਸ਼ਨ ਤਾਂ ਸਾਈਡ ਹੋ ਜਾਂਦੀ ਹੈ। ਜਸ਼ਨ ਇੰਨੀ ਸੱਟ ਵੱਜੀ ਉਹਦੇ ਕਿ ਵਿੱਚ ਵੱਜਿਆ?
ਵਿੱਚੇ ਵੱਜਿਆ, ਉਹ ਸੜਕ ਪਾਰ ਕਰ ਰਿਹਾ ਤਾਂ ਉੱਧਰ ਤੇ ਵੀਰਾ ਆਪਣਾ ਨਾ ਫੋਨ ਜੇਬ 'ਚ ਪਾਉਣ ਲੱਗਿਆ ਤਾਂ ਇੱਕੋ ਲਖਤ ਟੱਕਰ ਜੀ ਹੋ ਗਈ, ਮੈਂ ਡਰ ਗਈ।
ਹਾਂ ਅੱਛਾ, ਵਿੱਚ ਕੋਈ ਹੋਰ ਵੀਰਾ ਰੋਡ ਪਰੇ ਹੈ।
ਹਾਂਜੀ।
ਚੱਲ ਕੋਈ ਨਹੀਂ ਪਤਾ, ਇੱਕਣਾ ਹੀ ਬਚਾ ਕੇ ਆਈਦਾ ਹੁੰਦਾ, ਠੀਕ ਹੈ। ਜਾਨਵਰ ਨੇ ਕਿਹਾ ਦੇਖ ਕੇ ਕਰਨਾ, ਚੱਲ ਠੀਕ ਹੈ, ਇਹਦੀ ਵੀ ਫੀਲਿੰਗ ਉਹਦਾ ਸੱਟ ਵੱਜੀ ਵੀ ਨਹੀਂ ਹੋਇਆ ਮੂੰਹ ਦਾ ਮੈਂ ਵੀ ਦੇਖ ਲਿਆ ਤੇ ਇਹਦਾ।
ਹਾਂਜੀ ਹਾਂ, ਨਹੀਂ ਤਾਂ ਪਰਮ ਨੂੰ ਭੱਜੀ ਜਾਂਦੀ ਲੈਣ ਵੀ ਮੈਂ ਲੈ ਕੇ ਆਉਂਗੀ ਸਾਈਕਲ ਪਰ ਬੈਗ ਬੈਗ ਰੱਖ ਕੇ।
ਹਾਂ ਅੱਛਾ ਚਲੋ ਬਾਈ
ਕਈ ਵਾਰ ਤੁਰ ਕੇ ਜਾਂਦੀ ਹੁੰਦੀ।
ਠੀਕ ਹੈ।
ਪਾਪਾ, ਤੁਹਾਨੂੰ ਇੱਕ ਗੱਲ ਯਾਦ ਹੈ?
ਗੱਲ
ਦੱਸੋ।
ਬਰਥਡੇ।
ਐ ਤੇਰੇ ਕਿਹਦਾ ਪੰਮੂ ਦਾ ਬਰਥਡੇ ਆ ਗਿਆ ਬਾਈ?
ਨਾ,
ਨਾ ਤੁਹਾਡਾ।
ਹਾਂ
ਤੁਹਾਡਾ ਬਰਥਡੇ ਆ ਗਿਆ ਵੀਹ ਜੁਲਾਈ ਨੂੰ, ਸਾਡਾ ਤਾਂ ਹਜੇ ਅਕਤੂਬਰ ਮੈਂ ਹੈ, ਅਗਸਤ ਸਤੰਬਰ ਦੋ ਮਹੀਨੇ ਪਏ।
ਤਾਂ ਕੋਈ ਨਹੀਂ, ਪੰਮੂ ਦਾ ਮਿਲਾ ਲਾਂਗੇ।
ਬੱਚੇ ਤਾਂ ਦੋ ਤਿੰਨ ਦਿਨ ਦੀ ਪਲੈਨਿੰਗ ਕਰ ਰਹੇ ਆ ਜੀ ਤੁਹਾਡੇ ਬਰਥਡੇ ਨੂੰ ਲੈ ਕੇ।
ਹੂੰ ਕਿਆ ਕਰਨਾ,
ਕਹਿੰਦਾ ਦੱਸਣਾ ਨਹੀਂ ਹੈਗਾ ਪਾਪਾ ਨੂੰ, ਹੁਣ ਪਤਾ ਨਹੀਂ ਜਸ਼ਨ ਦੇ ਕਿਆ ਆਇਆ, ਮੈਂ ਵਿੱਚ ਦੱਸ ਵੀ ਦਿੱਤਾ।
ਕਿਆ ਕਰਨਾ ਪੰਮੂ?
ਹੋਟਲ ਨੂੰ ਜਾਣਾ ਹੈ।
ਨਹੀਂ ਨਹੀਂ, ਹੋਟਲ ਨਹੀਂ ਜਾਣਾ।
ਜਾਣਾ ਹੈ,
ਜਾਣਾ ਹੈ।
ਨਹੀਂ ਨਹੀਂ,
ਜਾਣਾ ਹੈ।
ਜਾਣਾ ਹੈ।
ਜਾਣਾ ਹੈ।
ਘਰੇ ਪੰਮੂ ਨੂੰ ਕਚੌਰੀਆਂ ਖਿਲਾ ਦੇਣੀਆਂ ਬਣਾ ਕੇ। ਹਾਂ
ਨਾ, ਜਾਣਾ ਹੈ।
ਜਾਣਾ ਹੈ।
ਆਹ ਦੇਖੋ ਬਾਈ, ਇਹ ਕਿੱਕਣਾ ਚਾਵਲ ਦਾ ਬੰਦਾ ਸਾਡਾ ਹੈ ਨਾ। ਵਿਸ਼ ਕਰੂੰਗਾ ਫਿਰ ਬਰਥਡੇ ਕਿੱਕਣਾ।
ਹੈਪੀ ਬਰਥਡੇ ਪਾਪਾ।
ਬਰਥਡੇ ਪਾਪਾ ਜੀ।
ਲੈ ਲੋ ਬਾਈ ਬੰਦੇ ਸਾਡੇ। ਉਹ ਚਾਚੇ ਦਾ ਜਨਮ ਦਿਨ ਕਦ ਆਉਣਾ?
ਚਾਚੇ ਦਾ ਲੰਘ ਲਿਆ ਅਠਾਰਾਂ ਅਪ੍ਰੈਲ ਨੂੰ।
ਲੰਘ ਲਿਆ। ਬੱਲੇ
ਜਸ਼ਨ ਯਾਦ ਰੱਖੀ ਬੈਠੀ ਸਭ ਦੇ ਜੀ।
ਹੈਂ ਬੜਾ ਬਾਈ ਜਸ਼ਨ।
ਵੀਹ ਜੁਲਾਈ ਨੂੰ ਤੁਹਾਡਾ, ਬਾਈ ਜੁਲਾਈ ਨੂੰ ਮਨਜੀਤ ਦਾ, ਬਾਈ ਅਗਸਤ ਨੂੰ ਬੂਆ ਦਾ, ਸੋਲਾਂ ਨੂੰ ਇਹਦਾ, ਤੇਈ ਨੂੰ ਮੇਰਾ।
ਸਤੰਬਰ ਨੂੰ।
ਨਹੀਂ, ਅਕਤੂਬਰ ਚ, ਸਤੰਬਰ ਚ ਹੈਪੀ ਭੂਆ, ਹੈਪੀ ਭੂਆ ਦਾ ਪਹਿਲਾਂ ਹੀ ਅਗਸਤ ਚ ਹੈਪੀ ਭੂਆ ਬਾਈ ਅਗਸਤ ਦਾ, ਫਿਰ ਸਤੰਬਰ ਚ ਕਿਸੇ ਦਾ ਨਹੀਂ ਹੈਗਾ, ਅਕਤੂਬਰ ਚ ਸਾਡਾ ਦੋਹਾਂ ਦਾ। ਉਹਦੇ ਅਗਲੇ ਮਹੀਨੇ ਚ ਮੰਮਾ ਦਾ ਏ, ਉਹਦੇ ਅਗਲੇ ਮਹੀਨੇ ਮਹਿਕ ਵੀਰੇ ਦਾ।
ਅੱਛਾ ਬੱਲੇ ਬੱਲੇ ਬੱਲੇ, ਬਹੁਤ ਬਹੁਤ ਮੈਂਬਰੀ ਤਗੜੀ ਹੈ ਜਸ਼ਨ ਤੇਰੀ ਤਾਂ ਹੈਂ, ਇੰਨੀ ਬੜੀ ਹੈਂ।
ਕੱਢਤੀ ਡਿਟੇਲ ਸਾਰੀ ਉਹ।
ਚੱਲ ਫਿਰ ਪੰਮੂ ਨੂੰ ਪੁੱਛ ਲੈ, ਰੋਟੀ ਘਰ ਦੀ ਓ ਚੱਲੂ ਇੱਥੋਂ।
ਹਾਂਜੀ।
ਨਹੀਂ।
ਹਾਂ ਨਹੀਂ ਨਹੀਂ, ਪੈਸੇ ਬਹੁਤ ਲੱਗ ਜਾਣੇ।
ਹੋਟਲ। ਨਹੀਂ ਨਹੀਂ ਨਹੀਂ
ਨਹੀਂ, ਜਾਣਾ ਹੈ।
ਹੈਂ
ਜਾਣਾ ਹੈ।
ਜਾਣਾ ਹੈ, ਸਾਲ ਬਾਅਦ ਤਾਂ ਮੌਕਾ ਮਿਲਦਾ ਹੈ ਜਾਣ ਦਾ।
ਹਾਂ ਸਾਲ ਬਾਅਦ ਫਿਰ ਤਾਂ ਤੁਹਾਡੇ ਜਨਮ ਦਿਨ ਨੂੰ ਚੱਲਾਂਗੇ। ਹੈਂ ਹਾਂ
ਨਹੀਂ, ਜਨਮ ਦਿਨ ਤਾਂ ਸਾਲ ਬਾਅਦ ਹੀ ਆਉਂਦੇ ਆ।
ਨਹੀਂ।
ਹਾਂ ਬਈ ਪੰਮੂ, ਕਿਆ ਖਾਣਾ?
ਜਾਣਾ ਹੈ ਨਾ?
ਕਿਆ ਖਾਣਾ?
ਸ਼ਾਹੀ ਪੀੜਾ ਰੋਟੀ।
ਐ ਤੇਰੇ ਸ਼ਾਹੀ ਪਨੀਰ ਸਰਦਾਰਨੀ ਪਨੀਰ ਲਿਆ ਦੇਣਾ ਤੈਨੂੰ ਪੰਜ ਕਿੱਲੋ।
ਠੀਕ ਹੈ ਜੀ।
ਘਰੇ ਸਬਜ਼ੀ, ਘਰੇ ਰੋਟੀ, ਠੀਕ ਹੈ। ਉਹ ਚਾਚੇ ਨੂੰ ਵੀ ਪੁੱਛ ਲਓ, ਚਾਚਾ ਪਿੱਛੇ ਹੀ ਗੁੰਮ ਹੈ।
ਕੱਚੇ ਬਣਾ ਜੀ।
ਹੈਂ ਹੋ
ਕੀ ਖਾਣਾ ਉਹ?
ਸ਼ਾਹੀ ਪੀੜਾ ਰੋਟੀ।
ਲੈ, ਸ਼ਾਹੀ ਪਨੀਰ ਖਰਾਬ ਕਰਦਾ ਹੈ, ਖਾਣਾ ਨਹੀਂ ਹੈਗਾ।
ਲੈ
ਨਹੀਂ ਨਾ ਖਾਓ।
ਹਾਂ ਲੈ ਬਈ, ਹਾਂ
ਲੱਡੂ ਖਾਂਦਾ ਮਿੱਠਾ ਮਿੱਠਾ।
ਕਿਆ
ਲੱਡੂ ਖਰਾਬ ਕਰਦੇ ਆ ਵੀ ਜ਼ਿਆਦਾ ਮਿੱਠਾ।
ਲੱਡੂ ਖਰਾਬ ਕਰਦੇ।
ਲੈ ਬਈ,
ਉਹਦੇ ਵਿੱਚ ਮਿੱਠਾ ਬਹੁਤ ਹੁੰਦਾ ਹੈ।
ਕੌਣ ਖਾਂਦਾ ਲੱਡੂ?
ਲੱਡੂ ਚ ਹੈਂ,
ਕੌਣ ਖਾਂਦਾ?
ਤੇਰਾ ਤਾਂ ਫੇਵਰੇਟ ਹੈ ਲੱਡੂ।
ਲੱਡੂ ਚ ਮਿੱਠਾ ਹੁੰਦਾ? ਕਿਹਦਾ ਫੇਵਰੇਟ ਤੇਰਾ?
ਪਰ ਹਾਂਜੀ, ਮੇਰਾ ਬੇਸਣ ਦਾ ਲੱਡੂ।
ਐ ਤੇਰੇ ਲੋ ਬਈ, ਸਾਰੇ ਆਪਣੇ ਆਪਣੇ ਫੇਵਰੇਟ ਚੀਜ਼ਾਂ ਦਿਖਾਉਂਦੇ ਆ। ਹੈਂ ਹਾਂ ਬਈ,
ਹਾਂਜੀ, ਪਰਮ ਤਾਂ ਕੱਲ ਸੱਟ ਲਵਾ ਕੇ ਆ ਗਿਆ ਜੀ, ਸਾਈਕਲ ਤੇਜ਼ ਚਲਾਉਂਦਾ ਬਹੁਤ ਹੈ ਤੁਹਾਡੇ।
ਹਾਂ ਲੋ ਬਾਈ, ਉਹ ਤੇਰੇ ਮੁੰਡਿਆ ਕਿਆ ਗੱਲ ਆ, ਇਹ ਕਿੱਥੇ ਗਿਰੇ ਤਾਂ
ਬਹੁਤ ਤੇਜ਼ ਤੋਤਾ ਗਿਰ ਗਿਆ।
ਗਿੱਗੇ ਦਾ?
ਬਹੁਤ ਤੇਜ਼ ਚਲਾਉਂਦਾ, ਗਿਰ ਗਿਆ।
ਚੱਲ ਕੋਈ ਨਹੀਂ, ਸੱਟ ਪੇਟ ਤਾਂ ਹੁਣ ਵੱਜਣੀ ਹੁੰਦੀ ਇੰਨੀ ਕੁ, ਜੇ ਸੱਟੇ ਨਾ ਵੱਜੀ।
ਹਾਂਜੀ।
ਜਣੀ ਉਹ ਟਾਈਮ ਤਾਂ ਸੋਹਣਾ ਆ ਗਿਆ ਅੱਡੇ ਬਾਹਰ ਤੇ, ਜਾਂ ਤੇਲ ਲਾਉਣ ਲੱਗੀ ਫਿਰ ਰੋਣ ਲੱਗ ਗਿਆ, ਕਹਿੰਦਾ ਬਹੁਤ ਦੁਖਦਾ ਏ।
ਹੂੰ ਆਹ ਕੰਮ ਠੀਕ ਆ, ਉਹ ਵੀ ਬਾਅਦ ਚ ਰੋਂਦੀ ਹੈ ਕੰਮ ਕਰਕੇ ਇੱਕ ਗਲਤੀ, ਇਹ ਵੀ ਬਾਈ ਬਾਅਦ ਚ ਰੋਂਦਾ ਹੈ। ਕਮੈਂਟ ਕਰਕੇ ਦੱਸੋ ਵੀ ਸਾਰਿਆਂ ਦੇ ਨਿਆਣੇ ਇੱਕਣਾ ਹੀ ਕਰਦੇ ਆ। ਸਾਡੇ ਨਿਆਣੇ ਤਾਂ ਗਲਤੀ ਕਰਕੇ ਘਰ ਆ ਕੇ ਬੈਠ ਕੇ ਫੇਰ ਰੋਂਗੇ। ਅੱਜ ਜਸ਼ਨ ਸਕੂਲ ਤੇ ਦੇਖ ਲਓ ਸਹੀ ਆਈ ਹੈ, ਬਾ ਮੈਂ ਲੈਣ ਚੱਲ ਗਿਆ, ਪਿੱਛੇ ਤੇ ਚੱਲ ਪਈ ਹੋਣੀ ਬੀਨ।
ਹਾਂਜੀ, ਨਹੀਂ ਮੈਂ ਤਾਂ ਫੇਸ ਦੇਖ ਲਿਆ ਤਾਂ ਵੀ ਥੋੜਾ ਜਿਹਾ ਹੋਇਆ ਵਾ ਕੁਛ, ਤਾਂ ਕਰਕੇ ਫਿਰ ਮੈਂ ਪੁੱਛ ਲਈ ਤੁਹਾਡੇ ਗਏ ਤੇ।
ਹਾਂ
ਨਹੀਂ ਪਹਿਲਾਂ ਮੈਨੂੰ ਵੀ ਨਾ ਪਤਾ ਲੱਗਿਆ।
ਅੱਛਾ, ਚੱਲ ਕੋਈ ਨਹੀਂ।
ਮੈਂ ਚਲੋ ਵੀ ਗਰਮੀ ਆ, ਥੱਕ ਕੇ ਆਈ ਹੋਣੀ ਵੀ ਤਾਂ ਬੈਠ ਗਈ ਏਦਾਂ ਕੇ।
ਹੂੰ ਚੱਲ ਕੋਈ ਨਹੀਂ, ਦੇਖ ਕੇ ਚਲਾਇਆ ਕਰ, ਠੀਕ ਆ? ਠੀਕ ਆ, ਚਲੋ ਬਾਈ, ਦੁੱਖ ਸਭ ਦਾ ਇੱਕ ਬਰਾਬਰ ਆ, ਚਾਹੇ ਜਾਨਵਰ ਆ ਚਾਹੇ ਇਨਸਾਨ ਆ।
ਮੈਂ ਤਾਂ ਸੜਕ ਪਰ ਚਲਾਉਂਦੀ ਹੋਈ ਨਹੀਂ, ਜਿੱਥੇ ਗੱਡੀਆਂ ਹੁੰਦੀਆਂ।
ਪਰ
ਮੈਂ ਤਾਂ ਉੱਥੇ ਤੋਰ ਕੇ ਲਿਆਉਂਦੀ ਆ।
ਆਹੋ ਠੀਕ ਆ, ਠੀਕ ਆ।
ਮੈਨੂੰ ਡਰ ਲੱਗਿਆ ਰਹਿੰਦਾ ਵੀ ਕਿਤੇ ਵਿੱਚ ਨਾ ਵੱਜਾਂ, ਕੋਈ ਆ ਕੇ ਨਾ ਵੱਜੇ।
ਚਲੋ ਬਾਈ, ਅੱਜ ਹੈ ਤਾਂ ਗਰਮੀ ਪੂਰੀ ਹੈ, ਪਰ ਮੌਸਮ ਵੀ ਬੱਦਲਬਾਈ ਵਾਲਾ ਹਨਾ।
ਹਾਂਜੀ, ਬੱਦਲ ਬਹੁਤ।
ਲੋ ਭਾਈ, ਪਰਮ ਨੇ ਕਹਿ ਦਿੱਤਾ ਵੀ ਬਰਥਡੇ ਆ ਪਾਪਾ ਦਾ ਘਰ ਹੀ ਮਨਾਉਣਾ ਹੈ।
ਨਾ, ਹੋਟਲ 'ਚ ਜਾਣਾ। ਹੋਟਲ 'ਚ ਜਾਣਾ।
ਨਹੀਂ ਨਹੀਂ, ਹਾਂ
ਨਹੀਂ।
ਬਾਬਾ ਤੂੰ ਹੀ ਇਕੱਲਾ ਚਲੇ ਜਾਈਂ, ਚਾਚੇ ਨਾਲ ਚਲੇ ਜਾਈਂ।
ਗੱਡੀ 'ਚ ਜਾਣਾ।
ਪਰਮ ਦੀਆਂ ਡਿਮਾਂਡਾਂ ਥੋੜੀਆਂ ਵੱਡੀਆਂ ਹੀ ਹੁੰਦੀਆਂ ਜੀ।
ਹੈਂ
ਪਰਮ ਤਾਂ ਥੋੜੀ ਵੱਡੀ ਡਿਮਾਂਡ ਕਰਦਾ ਫਿਰ।
ਹਾਂ ਲੋ ਬਾਈ,
ਮੈਂ ਕੱਲ ਪਰਸੋਂ ਬੈਠੇ ਬੈਠੇ ਜਸ਼ਨ ਨੂੰ ਪੁੱਛ ਰਹੇ ਤੇ ਜਸ਼ਨ ਕਹਿੰਦੇ ਮੈਨੂੰ ਕਿਆ ਗਿਫਟ ਦਊਂਗਾ ਲੱਕੜੀਆਂ ਨੂੰ, ਕਹਿੰਦਾ ਆਈਫੋਨ ਦਵਾਉਂਗਾ ਦੀਦੀ।
ਹੂੰ ਚਲ ਬਾਕੀ ਬਾਈ ਬਾਹਰ ਵੀ ਮੌਸਮ ਦਿਖਾਉਂਦਾ ਤੁਹਾਨੂੰ, ਬੱਦਲਬਾਈ ਜੀ ਹੋਈ ਵੀ ਹੈ, ਵੀ ਅੰਦਰ ਇਹ ਸਾਰੇ ਬੈਠੇ ਆ ਠੰਡੇ ਦੇ ਵਿੱਚ, ਠੀਕ ਨੀ? ਲੋ ਬਾਈ, ਜਸ਼ਨ ਵੀ ਨਾਲ ਚੱਲੂਗੀ। ਲੋ ਆਪਣੇ ਮਨੇ ਆ ਦੇ ਆ ਲੈ ਬੰਦੇ ਬਾਈ ਨਾਲੇ ਨਾਲ ਚੱਲ ਪਏ। ਤੂਰੀ ਦਾ ਪਤੰਦਰੇ।
ਨਹੀਂ, ਦੇਖੋ ਕਿੰਨਾ
ਹਾਂ ਲੈ ਬਾਹਰ ਦੇਖ ਲੈ ਜਸ਼ਨ, ਬਾਹਰ ਵੀ ਬਾਈ ਗੇਟ ਖੁੱਲ੍ਹਦੀ ਸਾਰੇ ਧੁੱਪ, ਠੀਕ ਨੀ?
ਸੂਰਜ ਕਈ ਵਾਰ ਧੁੱਪ।
ਉਹ ਕਰ ਦਿੰਦਾ ਕਈ ਵਾਰ ਛਾਂ, ਕਈ ਵਾਰ ਧੁੱਪ, ਕਈ ਵਾਰ।
ਹੈਂ ਹਾਂ ਪਰਮ।
ਹਾਂਜੀ।
ਅੱਛਾ ਚੱਲ। ਲਓ ਬਾਈ, ਆਹ ਦੇਖੋ ਮੌਸਮ ਇੱਕਣਾ ਹੈ, ਧੁੱਪ ਵਿੱਚੇ ਬੱਦਲ ਬਾਈ।
ਹਾਂਜੀ।
ਆਹ ਲਓ ਮੌਸਮ ਬਹੁਤ ਵਧੀਆ, ਬਾਹਰ ਤਾਂ ਜਸ਼ਨ ਸੇਕਾ ਪੂਰਾ। ਆਹ ਲਓ ਹੁਣ ਇੱਥੇ ਆ ਬਾਈ ਸੂਰਜ ਐਨ, ਇਹ ਬੱਦਲ ਦੇ ਵਿੱਚ ਲੁਕਿਆ ਹੋਇਆ ਹੈ, ਠੀਕ ਨੀ।
ਹਾਂਜੀ। ਪਾਪੀ, ਆ ਬੂਟਾ ਜਿਹੜਾ ਇਹਨਾਂ ਦੇ ਹੁੰਦਾ ਤੇ ਦੇਖੋ ਕਿੱਦਾਂ ਹੋ ਗਿਆ।
ਲਓ ਬਾਈ ਇਹ ਹੈ, ਸਾਨੂੰ ਤਾਂ ਪਤਾ ਲੱਗਦਾ, ਅਸੀਂ ਤਾਂ ਕਹਿੰਦੇ ਵੀ ਇਹ ਤੂਤ ਦਾ ਹੀ ਬੂਟਾ, ਪਰ ਇਹ ਇੰਗਲੈਂਡ ਵਾਲੇ ਵੀਰ ਨੇ ਜਸਪਾਲ ਨੇ ਭੇਜਿਆ ਤਾਂ ਦੇਖੋ ਕਿੱਡਾ ਹੋ ਗਿਆ, ਠੀਕ ਨੀ। ਬਾਕੀ ਬਾਈ ਆਹ ਬੇਲ ਬਹੁਤ ਵਧੀਆ, ਇਹ ਬੇਲ ਬਾਈ ਉਹ ਚੀਜ਼ ਹੈ, ਦੇਖੋ ਵੀਰੋ ਇਹ ਬੇਲ ਉਹ ਉੱਥੇ ਗਮਲਾ ਚਾਹੀਦਾ ਇਹਦਾ ਲੱਗਿਆ ਵਾ, ਲਟਕਣ ਵਾਲੀ ਹੈ ਜਸ਼ਨ ਇਹ ਹੇਠਾਂ ਨੂੰ।
ਹਾਂਜੀ।
ਆਹ ਦੇਖੋ ਇੱਥੇ ਤੇ ਗਮਲਾ ਹੈ, ਉਹ ਤੱਕ ਚਲੇ ਗਈ। ਚਲੋ ਬਾਕੀ ਬਾਈ ਚੱਲੀ ਜਾਂਦਾ ਕੰਮ, ਗੱਡੀ ਵੀ ਤਰਪਾਲ ਦਿੱਤੀ ਵੀ ਹੈ, ਇੱਥੇ ਤੱਕ ਧੁੱਪ ਆਉਂਦੀ ਹੈ, ਦੇਖੋ ਤੁਹਾਨੂੰ ਪਤਾ ਲੱਗ ਜਾਣਾ ਨਵੀਂ ਤਰਪਾਲ ਦੇ ਦਿੱਤੀ ਤੀ।
ਪਾਪੀ, ਆ ਦੇਖੋ ਜਿਹੜਾ ਬੂਟਾ,
ਬਾਕੀ ਬਾਈ ਆਹ ਟਰੈਕਟਰ ਆ ਜਿਹੜਾ ਆਪਣਾ, ਇਹ ਤਾਂ ਛਾਵਾਂ ਦੇ ਵਿੱਚੇ ਖੜਾ ਲਓ, ਛੱਤ ਦੇ ਹੇਠਾਂ ਖੜਾ ਹੈ। ਇਹਦਾ ਵੀ ਬਾਈ ਸੋਚਦੇ ਤੇ ਵੀ ਖੇਤ 'ਚ ਖੜਾ ਦੇ ਕਰੀਏ ਉੱਥੇ ਪਾਉਣ ਦਾ। ਬਾਕੀ ਬਾਈ ਇਹ ਪਰਮ ਦੀ ਮੰਮੀ ਕਹਿੰਦੀ ਵੀ ਨਹੀਂ ਵਿਹੜੇ 'ਚ ਖੜਾ ਚੰਗਾ ਲੱਗਦਾ। ਚਲੋ ਕਹਿੰਦੀ ਵੀ ਵਿਹੜਾ ਖੁੱਲ੍ਹਾ ਸੁੰਨਮਸਾਨ ਜਿਹਾ ਲੱਗਦਾ, ਪਤਾ ਨਹੀਂ ਕਿਆ ਗੱਲ ਆ ਜ਼ਿਮੀਂਦਾਰਾਂ ਦੇ ਘਰਾਂ ਦੀ ਵੀ ਟਰੈਕਟਰ ਇੱਕ ਰੌਣਕ ਹੁੰਦੀ ਆ ਮੈਨੂੰ ਲੱਗਦੀ ਵੀ ਅਸੀਂ ਪਹਿਲਾਂ ਸੋਚਦੇ ਤੇ ਮੋਟਰ ਪਰ ਬਣਾਈਏ ਤਾਂ ਸ਼ੈੱਡ ਉੱਥੇ ਖੜਾ ਦੇ ਕਰੀਏ, ਪਰ ਸਾਨੂੰ ਵੀ ਫਿਰ ਲੱਗਣ ਲੱਗ ਜਾਂਦਾ ਵੀ ਵਿਹੜੇ ਦੇ ਵਿੱਚ ਹੈ ਨਹੀਂ ਕੋਈ ਚੀਜ਼ ਖੜੀ। ਸੋ ਇੱਕਣਾ ਇੱਧਰ ਬਾਈ ਟਰੈਕਟਰ, ਇੱਧਰ ਗੱਡੀ ਦੀ ਤਰਪਾਲ ਦੇ ਦਿੰਦੇ ਆ ਵਰਤ ਕੇ। ਬਾਕੀ
ਪਾਪੀ, ਆ ਬੂਟਾ ਜਿਹੜਾ ਅੱਗੇ ਸੁੱਕੇ ਗਿਆ ਤੇ ਦੇਖ ਲਓ ਹੁਣ ਕਿੰਨਾ ਸੋਹਣਾ ਹੋ ਗਿਆ।
ਫਿਰ ਹੁਣ ਮੀਂਹ ਪਈ ਜਾਂਦੇ ਆ ਤਾਂ ਕਰਕੇ ਆ, ਠੀਕ ਨੀ।
ਹਾਂਜੀ।
ਲਓ ਭਾਈ ਜਸ਼ਨ ਖੁਸ਼ ਹੋ ਗਈ ਬਾਈ, ਵੀਡੀਓ ਤਾਂ ਹੀ ਬਣਾਈ ਤੀ, ਸੈਡ ਜੀ ਹੋਈ ਬੈਠੀ ਤੀ। ਬਾਕੀ ਬਾਈ ਜਸ਼ਨ ਨੇ ਇੱਕ ਹੋਰ ਕੰਮ ਕਰਨਾ, ਉਹ ਤੁਹਾਨੂੰ ਮੇਰੇ ਬਰਥਡੇ ਵਾਲੇ ਦਿਨ ਹੀ ਦਿਖਾਇਆ ਜਾਊਗਾ, ਠੀਕ ਨੀ। ਆ ਲਓ ਆ ਦੇਖੋ ਬਾਈ ਧੁੱਪ, ਹਾਂ ਵੱਜ ਗਈ ਬੈਟਰੀ ਹੈਂ, ਆ ਦੇਖੋ ਬਾਈ ਬੈਟਰੀ ਵੱਜ ਗਈ, ਇੱਕੋ ਲੱਤ ਧੁੱਪ ਆ ਗਈ।
ਹਾਂਜੀ।
ਵੇਖ ਲਓ ਅਸੀਂ ਸ਼ਾਮਾਂ 'ਚ ਖੜੇ ਤੇ ਐਨ ਪੂਰਾ ਇਹੋ ਜਿਹਾ ਮੌਸਮ ਆ, ਕਦੇ ਧੁੱਪ ਕਦੇ ਛਾਂ। ਆ ਦੇਖੋ ਫੇਰ ਲੱਗੀ ਘਟਣ, ਤੁਹਾਨੂੰ ਲੱਗ ਜਾਣਾ ਪਤਾ, ਵੱਧ ਜਾਂਦੀ ਹੈ ਘਟ ਜਾਂਦੀ ਹੈ। ਇਹ ਆ ਦੇਖੋ ਫੇਰ ਵੱਧ ਗਈ, ਇੱਥੇ ਦੀ ਤੁਹਾਨੂੰ ਪਤਾ ਲੱਗ ਜਾਣਾ ਬੱਦਲ ਆ ਜਿਹੜਾ ਉਹ ਮਾੜਾ ਮੋਟਾ ਹਿੱਲ ਜੁਲ ਕਰਦਾ ਹੈ, ਜਦੋਂ ਸੂਰਜ ਵਿੱਚ ਲੁਕੋ ਲਿਆ ਫਿਰ ਛਾਵਾਂ ਹੋ ਜਾਂਦੀ ਹੈ ਪੂਰੀ। ਵੀ ਹੁਣ ਦੇਖੋ ਬੱਦਲ ਸੂਰਜ ਤੇ ਦੂਰ ਹੈ, ਇੱਕਣਾ ਚੱਲੀ ਜਾਂਦਾ। ਚਲੋ ਮੌਸਮ ਹੈ ਬਾਈ, ਇਹ ਤਾਂ ਕੁਦਰਤੀ ਰੰਗ ਹੈ। ਬਾਕੀ ਆਹ ਬੂਟੇ ਬਾਟੇ ਐਨ ਪੂਰੇ ਪ੍ਰੋਪਰ ਆ ਜਿਹੜੇ ਐਨ ਹੋ ਰਹੇ ਐਨ ਸਹੀ ਬਾਈ, ਦੇਖੋ ਐਨ।
ਹਾਂਜੀ।
ਬਾਕੀ ਆਹ ਅੰਬੀਆਂ ਸ਼ੈਂਕ ਦੇ ਵਿੱਚ ਊਂ ਰੱਖੀਆਂ ਹੋਈਆਂ ਬਾਈ ਇਹ ਤਾਂ ਇਹਨਾਂ ਨੇ ਨਿਆਣਿਆਂ ਨੇ। ਆਹ ਦੇਖ ਜਸ਼ਨ ਬੂਟੇ ਨੂੰ ਨਵੇਂ ਪੱਤੇ ਲੱਗੇ ਨਾ ਪੂਰੇ ਹੁਣ।
ਹਾਂਜੀ। ਇਹਨੂੰ ਵੀ ਆ ਰਹੇ ਆ, ਦੇਖੋ ਛੋਟਾ ਜਿਹਾ।
ਆਹ ਤਾਂ ਮੇਰਾ ਸਭ ਤੋਂ ਫੇਵਰੇਟ ਬੂਟਾ ਹੈ ਬਾਈ
ਮੇਰਾ ਵੀ ਇਹ ਤਾਂ ਪਹਿਲਾਂ ਐਨ ਸੁੱਕੇ ਗਿਆ ਤਾਂ ਮੈਨੂੰ ਤਾਂ ਲੱਗਿਆ ਵੀ ਪੂਰਾ ਹੀ ਗਿਆ।
ਸਨੀ, ਇਹਦੇ ਤੇ ਪੱਤਿਆਂ ਪਰ ਵੀ ਉਹ ਨਹੀਂ ਖੜਦਾ ਹੈਗਾ ਵੀ ਪਾਣੀ।
ਪਾਣੀ।
ਮਿੰਨਾ ਮਿੰਨੇ ਵੀ ਖੜਾ। ਚਲੋ ਚਲੋ ਓਏ, ਨੰਗੇ ਪੈਰੀ ਉਹ ਗੱਡੀ ਫਿਰਦੀ ਆ ਟਾਟਾ ਦੀ ਬਾਹਰ ਹੈਂ। ਲਓ ਬਾਈ, ਚਲੋ ਇੱਥੇ ਤੱਕ ਹੈ ਬਾਈ ਬਲੌਗ ਤਾਂ ਸਾਡਾ। ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਬਾਕੀ ਮੌਸਮ ਬਾਈ ਦੇਖਦੇ ਹੀ ਆ ਤੁਸੀਂ ਵੀ ਕਿੱਕਣਾ ਦਾ ਹੈ।